ਹਰ ਤਰਫ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲਿਆ। ਮੈਂ ਅਪੀਲ ਕਰਦਾ ਹਾਂ ਕਿ ਸਾਨੂੰ ਹਮੇਸ਼ਾ ਜੋ ਮੌਜੂਦਾ ਸਰਕਾਰ ਹੈ, ਉਹਦਾ ਸਾਥ ਦੇਣਾ ਚਾਹੀਦਾ ਹੈ। ਬਹੁਤ ਧੰਨਵਾਦ ਕਰਦਾ ਹਾਂ ਜਲੰਧਰ ਵੈਸਟ ਜਨਤਾ ਜਦ ਇਹਨਾਂ ਨੇ ਅੱਜ ਬਹੁਤ ਜ਼ਿਆਦਾ ਉਤਸ਼ਾਹ ਦਿਖਾਇਆ ਹੈ। ਮੈਂ ਦੇਖ ਰਿਹਾ ਹਾਂ ਅੱਜ ਜਲੰਧਰ ਵੈਸਟ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਜਨਤਾ ਦੇ ਵਿੱਚ, ਵੋਟਰ ਵਿੱਚ, ਔਰ ਉਹਨਾਂ ਨੇ ਤੈਅ ਕਰ ਲਿਆ ਹੈ ਕਿ ਅਸੀਂ ਜੋ ਮੌਜੂਦਾ ਸਰਕਾਰ ਹੈ, ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਪੰਜਾਬ ਲਈ ਬਹੁਤ ਅੱਛੇ ਕੰਮ ਕੀਤੇ ਹਨ ਔਰ ਜਨਤਾ ਜੋ ਉਹਨਾਂ ਦੀ ਬਹੁਤ ਫੈਨ ਹੈ, ਜਨਤਾ ਜੋ ਉਹਨਾਂ ਨੂੰ ਬਹੁਤ ਪਸੰਦ ਕਰ ਰਹੀ ਹੈ। ਔਰ ਪਿਛਲੇ ਦਿਨੀ ਜੋ ਉਹਨਾਂ ਨੇ ਪ੍ਰਚਾਰ ਕੀਤਾ ਇਲੈਕਸ਼ਨ ਦੇ ਵਿੱਚ, ਹਰ ਤਰਫ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲਿਆ ਔਰ ਅੱਜ ਵੋਟ ਪੈਣ ਜਾ ਰਹੇ ਹਨ। ਔਰ ਮੈਂ ਸਭ ਨੂੰ ਕਹਾਂਗਾ ਕਿ ਵੋਟ ਜ਼ਰੂਰ ਪਾਏ ਜਾਣ। ਉਹਦੇ ਨਾਲ ਨਾਲ ਮੈਂ ਅਪੀਲ ਕਰਦਾ ਹਾਂ ਕਿ ਸਾਨੂੰ ਹਮੇਸ਼ਾ ਜੋ ਮੌਜੂਦਾ ਸਰਕਾਰ ਹੈ, ਉਹਦਾ ਸਾਥ ਦੇਣਾ ਚਾਹੀਦਾ ਹੈ। ਅਗਰ ਮੌਜੂਦਾ ਸਰਕਾਰ ਦਾ ਵਿਧਾਇਕ ਹੋਏਗਾ, ਐਮਐਲਏ ਹੋਏਗਾ, ਤੇ ਸਾਡੇ ਵਿਕਾਸ ਦੇ ਕੰਮ ਜੋ ਹਨ ਉਹ ਪਹਿਲ ਦੇ ਆਧਾਰ ਤੇ ਹੋਣਗੇ। ਇਸ ਕਰਕੇ ਔਰ ਲੋਕੀ ਵੀ, ਜਨਤਾ ਵੀ ਬਖੂਬੀ ਜਾਣਦੀ ਹੈ ਕਿ ਅਗਰ ਅਸੀਂ ਆਪਣੀ ਸਰਕਾਰ ਦਾ ਵਿਧਾਇਕ ਚੁਣਾਂਗੇ ਤੇ ਸਾਡੇ ਕੰਮ ਕਰਾਉਣ 'ਚ ਆਸਾਨੀ ਹੋਏਗੀ ਔਰ ਬਹੁਤ ਜ਼ਿਆਦਾ ਕੰਮ ਹੋਣਗੇ, ਕੋਈ ਰੁਕਾਵਟ ਨਹੀਂ ਆਏਗੀ। ਚਾਹੇ ਹੋਰ ਸਰਕਾਰੀ ਕੰਮ, ਚਾਹੇ ਕੋਈ ਰਾਸ਼ਨ ਕਾਰਡ ਹੈ, ਪੈਨਸ਼ਨ ਹੈ, ਕੋਈ ਭਲਾਈ ਦੀਆਂ ਸਕੀਮਾਂ ਹਨ, ਸਾਰੀਆਂ ਉਹਨਾਂ ਨੂੰ ਕਰਾਉਣ 'ਚ ਆਸਾਨੀ ਹੋਏਗੀ। ਸੋ ਮੈਂ ਬਹੁਤ ਧੰਨਵਾਦ ਕਰਦਾ ਹਾਂ ਜਲੰਧਰ ਵੈਸਟ ਜਨਤਾ ਜਦ ਇਹਨਾਂ ਨੇ ਅੱਜ ਬਹੁਤ ਜ਼ਿਆਦਾ ਉਤਸ਼ਾਹ ਦਿਖਾਇਆ ਹੈ। ਦੇਖੋ, ਮੈਨੂੰ ਸਾਫ਼ ਨਜ਼ਰ ਆ ਰਿਹਾ ਹੈ ਕਿ ਜਲੰਧਰ ਵੈਸਟ ਦੀ ਜਨਤਾ ਜੋ ਹੈ, ਜਲੰਧਰ ਵੈਸਟ ਦੀ ਜਨਤਾ ਬਹੁਤ ਉਤਸ਼ਾਹ ਦੇ ਨਾਲ ਅੱਜ ਦਾ ਦਿਨ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਦਸ ਜੁਲਾਈ ਆਏ ਔਰ ਅਸੀਂ ਵੋਟਾਂ ਪਾ ਕੇ ਮੌਜੂਦਾ ਸਰਕਾਰ ਦਾ ਵਿਧਾਇਕ ਬਣਾਈਏ, ਤਾਂ ਕਿ ਜਿਹੜੇ ਕੰਮ ਉਹਦੇ ਪਿੱਛੇ ਵੀ ਦੋ ਸਾਲ ਨਹੀਂ ਹੋ ਸਕੇ ਉਹ ਵੀ ਕਰਾ ਸਕਣ, ਕਿਉਂਕਿ ਪਹਿਲੇ ਜੋ ਵਿਧਾਇਕ ਹੈ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਇਸ ਕਰਕੇ ਉਹਨੇ ਅਸਤੀਫਾ ਦੇ ਦਿੱਤਾ। ਸੋ ਜਨਤਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਠੱਗਿਆ ਮਹਿਸੂਸ ਕਰ ਰਹੀ ਹੈ।
ਮੁਕਾਬਲਾ ਕਾਂਗਰਸ ਨਾਲ, ਬੀਜੇਪੀ ਨਾਲ?
ਸੋ ਹੋਰ ਜੋ ਮੈਨੂੰ ਜੋ ਜਾਪਦਾ ਹੈ ਜੋ ਭਾਈ ਸਾਹਿਬ ਕਿ ਨਜ਼ਰ ਆ ਰਿਹਾ ਹੈ ਕਿ ਜੋ ਦੋਨੇ ਪਾਰਟੀਆਂ, ਚਾਹੇ ਕਾਂਗਰਸ ਹੈ ਚਾਹੇ ਬੀਜੇਪੀ ਹੈ, ਉਹ ਬਹੁਤ ਜ਼ਿਆਦਾ ਪਿਛੜ ਗਈਆਂ ਹਨ ਔਰ ਆਮ ਆਦਮੀ ਪਾਰਟੀ ਇੱਕ ਤਰਫਾ ਜਿੱਤ ਹਾਸਲ ਕਰਨ ਜਾ ਰਹੀ ਹੈ।
ਚਰਚਾ ਇਹ ਵੀ ਹੈ ਕਿ ਤੁਸੀਂ ਜਿੱਤੇ ਤਾਂ ਮੰਤਰੀ ਮੰਡਲ 'ਚ ਵੀ ਆ ਸਕਦੇ ਹੋ।
ਦੇਖੋ, ਇਹ ਜੋ ਪ੍ਰੈਰੋਗੇਟਿਵ ਹੈਗਾ ਮੁੱਖ ਮੰਤਰੀ ਦਾ ਹੈ, ਉਹਨਾਂ ਦੇ ਹੱਥ ਵਿੱਚ ਹੈਗਾ ਕਿਹਨਾਂ ਨੂੰ ਮਿਨਿਸਟਰ ਬਣਾਉਣਾ ਉਹਨਾਂ ਨੇ। ਮੇਰਾ ਕੰਮ ਹੈ ਐਜ਼ ਏ ਵਲੰਟੀਅਰ ਕੰਮ ਕਰਨਾ ਔਰ ਇਲੈਕਸ਼ਨ 'ਚ ਮੈਂ ਆਪਣੇ ਵੱਲੋਂ ਬਹੁਤ ਮਿਹਨਤ ਕੀਤੀ ਹੈ ਔਰ ਮੈਨੂੰ ਸਾਫ਼ ਨਜ਼ਰ ਆਉਂਦਾ ਹੈ ਕਿ ਅਸੀਂ ਜਿੱਤਾਂਗੇ।
ਵੈਸਟ ਦੇ ਲੋਕ ਨਾ ਪਾਰਟੀਆਂ ਬਦਲਣ ਵਾਲਿਆਂ ਤੋਂ ਬਹੁਤ ਨਾਰਾਜ਼ ਨੇ, ਕਹਿੰਦੇ ਬਾਰ-ਬਾਰ ਬਾਈ ਇਲੈਕਸ਼ਨ ਹੋ ਜਾਂਦੀ ਹੈ।
ਕਹਿੰਦੇ ਟਰਨ ਕੋਟਸ ਲਈ ਜਾਣੇ ਜਾਣ ਲੱਗੇ ਲੋਕ।
ਕਹਿੰਦੇ ਕਿ ਬਾਈ ਇਲੈਕਸ਼ਨ ਬਾਰ-ਬਾਰ ਆ ਜਾਂਦੀ, ਕਦੀ ਲੋਕ ਸਭਾ ਦੀ, ਕਦੀ ਵਿਧਾਨ ਸਭਾ ਦੀ, ਕਦੀ ਕੋਈ ਆ ਜਾਂਦੀ ਹੈ।
ਦੇਖੋ
ਕਿੰਨੀਆਂ ਕੁ ਵੋਟਾਂ ਪਾਈਆਂ, ਹੁਣ ਤਾਂ ਉਂਗਲਾਂ ਵੀ ਭਰ ਗਈਆਂ।
ਦੇਖੋ ਦੇਖੋ, ਜਿਹੜਾ ਹੈਗਾ ਨਾ ਕਿ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ 'ਚ ਹਰ ਇਨਸਾਨ ਨੂੰ ਆਪਣਾ ਫੈਸਲਾ ਲੈਣ ਦਾ ਹੱਕ ਤੇ ਹੈਗਾ, ਠੀਕ ਹੈ, ਪਰ ਇਹ ਹੁਣ ਜਨਤਾ ਨੇ ਦੇਖਣਾ ਹੈ ਕਿ ਇਸ ਇਨਸਾਨ ਦੀ ਕਿੰਨੀ ਕ੍ਰੈਡੀਬਿਲਟੀ ਹੈ। Everybody have a own personality and credibility, ਉਹ ਬਹੁਤ ਅਹਿਮ ਰੱਖਦੀ ਹੈ। ਔਰ ਅੱਜ ਮੈਂ ਮਹਿਸੂਸ ਕਰ ਰਿਹਾ ਕਿ ਬਹੁਤ ਸਾਰੇ ਲੋਕੀ, ਜਨਤਾ ਜਿਹੜੀ ਹੈਗੀ ਹੈ, ਸਾਡੇ ਕੀਤੇ ਹੋਏ ਪਹਿਲੇ ਕੰਮਾਂ ਨੂੰ, ਉਹਦੇ ਨਾਲ ਸਾਡੇ ਬਿਹੇਵੀਅਰ ਨੂੰ, ਅਸੀਂ ਉਹਦੇ ਨਾਲ ਕੈਸਾ ਵਿਚਰੇ ਹਾਂ, ਉਹਨੂੰ ਵੇਖਦੇ ਹੋਏ ਲੋਕੀ ਜਿਹੜੇ ਨੇ ਬਹੁਤ ਭਾਰੀ ਉਤਸ਼ਾਹ ਨਾਲ ਵੋਟਾਂ ਸਾਨੂੰ ਪਾ ਰਹੇ ਨੇ।
ਸਰ, ਵੈਸਟ ਹਲਕੇ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਸੀਗੀ, ਇਸ ਤੋਂ ਲੋਕ ਬਹੁਤ ਪਰੇਸ਼ਾਨ ਨੇ।
ਸੋ ਦੇਖੋ, ਜਿਹੜਾ ਹੈਗਾ ਜਲੰਧਰ ਵੈਸਟ ਵਿੱਚ ਜਾਂ ਸਾਰੇ ਸ਼ਹਿਰ ਵਿੱਚ ਹੀ ਵੈਸੇ ਸੀਵਰੇਜ, ਵਾਟਰ ਸਪਲਾਈ ਦੀ ਸਮੱਸਿਆ ਹੈਗੀ ਹੈ। ਇਸ ਕਰਕੇ ਹੁਣ ਜਨਤਾ ਚਾਹੁੰਦੀ ਹੈ ਕਿ ਐਸਾ ਵਿਧਾਇਕ ਚੁਣੀਏ, ਐਮਐਲਏ ਚੁਣੀਏ, ਜਿਹੜਾ ਸਾਡੇ ਕੰਮ ਕਰਾ ਸਕੇ। ਸੋ ਮੈਂ ਜਨਤਾ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਪਹਿਲ ਦੇ ਆਧਾਰ ਤੇ ਜੋ ਲੋਕਾਂ ਦੀਆਂ, ਜਨਤਾ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ, ਉਹ ਪਹਿਲ ਦੇ ਆਧਾਰ ਤੇ ਪੂਰੀਆਂ ਕਰਾਂਗਾ ਔਰ ਇਲਾਕੇ ਦੇ ਵਿੱਚ ਜੋ ਹੈ ਅਛਾਈ ਹੋਵੇ, ਅੱਛਾ ਮਾਹੌਲ ਹੋਵੇ, ਭਾਈਚਾਰਾ ਹੋਵੇ, ਇੱਥੇ ਕੋਈ।